ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ। ਮਾਰਨਿੰਗ ਦੇ ਟਾਈਮ ਤੋਂ ਜੀ ਅੱਜ ਆਪਣੀ ਹੋ ਗਈ ਬਲੌਗਿੰਗ ਦੀ ਸਟਾਰਟਿੰਗ। ਜਿਵੇਂ ਤੁਸੀਂ ਕੱਲ੍ਹ ਦੇ ਬਲੌਗ ਦੇ ਵਿੱਚ ਦੇਖਿਆ ਹੀ ਹੈ ਨਾ ਵੀ ਆਪਾਂ ਗਏ ਹੋਏ ਸੀ ਜਾਗੋ ਤੇ। ਜਾਗੋ ਤੇ ਜਾਣ ਕਰਕੇ ਆਪਾਂ ਨੂੰ ਜਾਣੀ ਉੱਥੇ ਮੁੜਦਿਆਂ ਨੂੰ ਵਾਪਸੀ 11 ਵੱਜ ਗਏ ਸੀਗੇ। ਫਿਰ ਅਸੀਂ ਪਿੰਡ ਨਹੀਂ ਸੀ ਆਏ ਵਾਪਸ। ਅਸੀਂ ਕਿਹਾ ਵੀ ਚਲੋ ਰਹਿਣ ਦਿੰਦੇ ਹਾਂ ਨਾ, ਮਿਸ ਕਰਤਾ ਸੀਗਾ ਪਿੰਡ ਆਉਣ ਦਾ, ਤਾਂ ਕਰਕੇ ਫਿਰ ਉੱਥੇ ਹੀ ਰਹਿ ਪਏ ਸੀ। ਹੁਣ ਸੁਬਾਹ ਜਿਵੇਂ ਡਿਊਟੀਆਂ ਦਾ ਹੋ ਜਾਂਦਾ, ਪੜ੍ਹਨ ਦਾ ਹੋ ਜਾਂਦਾ, 6 ਵੱਜ ਗਏ, ਅਸੀਂ ਅਮਲੋਹ ਆ ਚੁੱਕੇ ਹਾਂ। ਅਮਲੋਹ ਆ ਗਏ ਜੀ ਅਸੀਂ, ਕਿਉਂਕਿ ਜਿਵੇਂ ਇਹ ਆ ਨਾ ਵੀ ਮੇਰੇ ਪੇਕੇ ਪਿੰਡ ਤੋਂ ਇੱਥੇ ਸਹੁਰੇ ਪਿੰਡ ਦਾ ਸਾਨੂੰ ਰਸਤਾ ਥੋੜ੍ਹਾ ਹੀ, ਇੰਨਾ ਜ਼ਿਆਦਾ ਨਹੀਂ ਹੈਗਾ। ਉਹਦੇ ਕਰਕੇ ਚਲੋ ਸਾਨੂੰ ਇਹ ਸੀਗਾ ਵੀ ਸੁਬਾਹ ਉੱਠ ਕੇ ਵਾਪਸ ਚਲੇ ਜਾਵਾਂਗੇ, ਫਿਰ ਡਿਊਟੀਆਂ 'ਤੇ ਵੀ ਔਖਾ ਹੋ ਜਾਂਦਾ ਏ। ਇਹਦੇ ਪਾਪਾ ਤਾਂ ਚਲੇ ਵੀ ਜਾਂਦੇ ਡਿਊਟੀ 'ਤੇ, ਫਿਰ ਫਤਿਹ ਦੀ ਸਟੱਡੀ ਦਾ ਔਖਾ ਹੋ ਜਾਂਦਾ ਨਾ ਵੀ।
ਇੱਥੇ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਸੁਬਾਹ ਜਲਦੀ ਆ ਗਏ ਸੀਗੇ। ਆ ਕੇ ਜੀ ਆਪਾਂ ਜਿਹੜੇ ਘਰ ਦੇ ਕੰਮ ਕਾਰ ਕਰਨੇ ਸੀ ਉਹ ਕਰੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਵੀ ਜਿਵੇਂ ਇੱਕ ਦਿਨ ਜਾਣ ਤੋਂ ਪਹਿਲਾਂ ਪ੍ਰੋਗਰਾਮ 'ਤੇ ਜਾਣ ਦੀ ਤਿਆਰੀਆਂ ਚੱਲ ਪੈਂਦੀਆਂ ਨੇ। ਫਿਰ ਉੱਥੇ ਰਾਤ ਰਹਿਣ ਕਰਕੇ ਫਿਰ ਉਸ ਤੋਂ ਬਾਅਦ ਇਹ ਹੋ ਗਿਆ ਸੀ ਵੀ ਆ ਕੇ ਵੀ ਘਰ ਦੇ ਕੰਮ ਕਾਰ ਸੈੱਟ ਕਰਨੇ ਸੀ। ਬਸ ਜੀ ਉੱਥੋਂ ਆ ਕੇ ਫਿਰ ਆਪਾਂ ਕੀਤੇ ਘਰ ਦੇ ਕੰਮ ਕਾਰ ਸੈੱਟ। ਜਿਵੇਂ ਫਤਿਹ ਨੇ ਵੀ ਸਕੂਲ ਜਾਣਾ ਸੀਗਾ, ਉਹਦੇ ਪਾਪਾ ਨੇ ਆਪਣੀ ਡਿਊਟੀ 'ਤੇ ਜਾਣਾ ਸੀਗਾ, ਮੇਰੇ ਘਰ ਦੇ ਕੰਮ ਕਾਰ ਹੋਰ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ ਵੀ ਜਾਣ ਲੱਗਿਆਂ ਵੀ ਆਪਣੇ ਬਹੁਤ ਕੰਮ ਕਾਰ ਆਪਾਂ ਖਿਲਾਰ ਕੇ ਰੱਖ ਦਿੰਦੇ ਹਾਂ ਹੈ ਨਾ ਕਈ ਚੀਜ਼ਾਂ ਨੂੰ, ਜਿਵੇਂ ਹਰ ਚੀਜ਼ਾਂ ਦੀ ਐਂ ਖਿਲਰ ਖਿਲਾਰੀ ਜਿਹੀ ਹੋ ਜਾਂਦੀ ਹੈ ਨਾ ਕਦੋਂ ਜਦੋਂ ਕਿਤੇ ਜਾਣਾ ਹੋਵੇ, ਤਾਂ ਕਰਕੇ ਫਿਰ ਉਹ ਚੀਜ਼ਾਂ ਦੀ ਵੀ ਸਮੇਟਾ ਸਮੇਟੀ ਕਰਨੀ ਸੀਗੀ। ਬਸ ਉਹਨਾਂ ਕੰਮਾਂ ਕਾਰਾਂ ਦੇ ਵਿੱਚ ਲੱਗ ਗਏ ਸੀਗੇ। ਬਸ ਉਹ ਕੰਮ ਕਾਰ ਕਰਕੇ ਫਿਰ ਇੱਥੇ ਲੱਗ ਗਈ ਸੀ ਮੈਂ ਚਾਹ ਬਣਾਉਣ, ਨਾਲੇ ਮੰਮੀ ਨਾਲ ਕਰ ਰਹੀ ਸੀਗੀ ਗੱਲਾਂ। ਬਸ ਜੀ ਚਾਹ ਬਣਾਉਂਦੇ ਹਾਂ, ਨਾਲੇ ਚਾਹ ਬਣਾ ਕੇ ਪੀਂਦੇ ਹਾਂ। ਫਿਰ ਨਾਲੇ ਜਿਵੇਂ ਹੁਣ ਅੱਗੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਇਹ ਮੰਥ ਆ ਨਾ, ਇਹ ਸਾਰਾ ਹੀ ਪ੍ਰੋਗਰਾਮਾਂ ਦਾ ਪੂਰਾ ਫੁੱਲ ਆ ਜੀ। ਬਸ ਇਹ ਇੱਕ ਤੋਂ ਇੱਕ ਚੱਲਦੇ ਰਹਿਣਗੇ ਪ੍ਰੋਗਰਾਮ, ਤੁਹਾਨੂੰ ਮੈਂ ਦਿਖਾਉਂਦੀ ਰਹੂੰਗੀ। ਕਿਉਂਕਿ ਜਿਵੇਂ ਕਾਫੀ ਦਿਨ ਤੁਹਾਨੂੰ ਪਤਾ ਹੈ ਨਾ ਵੀ ਬਲੌਗ ਨਹੀਂ ਸੀ ਆ ਰਹੇ, ਬਸ ਤੁਹਾਡੇ ਕਰਕੇ ਉਹ ਪੈਂਡਿੰਗ ਰੱਖੇ ਹੋਏ ਨੇ ਮੇਰੇ, ਕਿਤੇ ਨਹੀਂ ਜਾਂਦੇ ਹੈਗੇ ਹੈ ਨਾ। ਪਰ ਹਾਂ, ਹੁਣ ਆਪਾਂ ਥੋੜ੍ਹਾ ਜਿਹਾ ਕੰਮਾਂ ਕਾਰਾਂ ਤੋਂ ਫਰੀ ਹੋਏ ਵੀ ਹਾਂ, ਹੋਏ ਵੀ ਨਹੀਂ ਹੈਗੇ। ਪਰ ਹੁਣ ਤੁਹਾਨੂੰ ਦਿਖਾਊਂਗੀ ਮੈਂ ਵੀ ਆਪਾਂ ਕੀ ਕੰਮਾਂ ਕਾਰਾਂ ਦੇ ਵਿੱਚ ਹੈ। ਅਜਿਹਾ ਕੀ ਹੋਇਆ ਕਿ ਅੱਧੀ ਰਾਤ ਨੂੰ ਆਪਾਂ ਹੈ ਨਾ ਵੀ ਰਾਤ ਦੇ ਹਨੇਰੇ ਦੇ ਵਿੱਚ ਆਪਾਂ ਨੂੰ ਛੱਡਣਾ ਪਿਆ ਘਰ। ਕਿਉਂਕਿ ਜੀ ਆਪਾਂ ਮਤਲਬ ਜਿਵੇਂ ਸੁਬਾਹ ਆਏ ਸੀਗੇ, ਤੁਹਾਨੂੰ ਦੱਸਿਆ ਸੀਗਾ ਵੀ, ਪਰ ਹੁਣ ਮੈਨੂੰ ਇਹ ਸੀਗਾ ਵੀ ਜੇ ਨੈਕਸਟ ਡੇ ਜਾਂਦੇ ਹਾਂ, ਫਿਰ ਥੋੜ੍ਹੀ ਜਿਹੀ ਜਾਣ ਦੇ ਵਿੱਚ ਜਿਵੇਂ ਕੱਲ੍ਹ ਨੂੰ ਬਹੁਤ ਸਾਰਾ ਮਤਲਬ ਫੁੱਲ ਡੇ ਸ਼ੋਪਿੰਗ ਕਰਨੀ ਆ ਅਤੇ ਕਾਫੀ ਕੰਮ ਕਾਰ ਰਹਿੰਦੇ ਸੀਗੇ ਸਾਡੇ ਲੈਣ ਦੇਣ ਜਿਹੇ ਵਾਲੇ ਵੀ ਉਹ ਕਰਨੇ, ਉਹਦੇ ਕਰਕੇ ਮਤਲਬ ਟਾਈਮ ਤਾਂ ਹਜੇ 6, 6:30 ਹੋਇਆ ਸੀ, ਬਟ ਇੱਦਾਂ ਲੱਗਦਾ ਸੀਗਾ ਜਿਵੇਂ ਅੱਧੀ ਰਾਤ ਹੋਈ ਪਈ ਹੁੰਦੀ ਆ। ਤਾਂ ਕਰਕੇ ਜੀ ਇੱਥੇ ਹੋ ਗਈ ਸੀ ਆਪਣੇ ਪੇਕੇ ਜਾਣ ਦੀ ਤਿਆਰੀ, ਕਿਉਂਕਿ ਮੇਰੇ ਭਰਾ ਦੀ ਮੈਰਿਜ ਆ, ਉਹਦੇ ਕਰਕੇ ਤੁਹਾਨੂੰ ਪਤਾ ਇੱਕ ਭੈਣ ਹੋਣ ਦੇ ਨਾਤੇ ਔਰ ਨਾਲੇ ਤੁਹਾਨੂੰ ਮੰਮੀ ਦੀ ਵੀ ਕੰਡੀਸ਼ਨ ਪਤਾ ਹੈ ਨਾ ਵੀ ਉਹਨਾਂ ਤੋਂ ਇੰਨਾ ਤੋਰਾ ਫੇਰੇ ਦਾ ਕੰਮ ਨਹੀਂ ਹੁੰਦੇ ਹੈਗੇ। ਬਸ ਇਸੇ ਕਰਕੇ ਜ਼ਰੂਰੀ ਸਮਝਿਆ ਵੀ ਅੱਜ ਚੱਲਦੇ ਹਾਂ, ਫਿਰ ਕੱਲ੍ਹ ਨੂੰ ਸੁਬਾਹ ਜਲਦੀ ਉੱਠ ਕੇ ਤੁਹਾਨੂੰ ਪਤਾ ਹੈ ਨਾ ਵੀ ਜੇ ਸ਼ੋਪਿੰਗ ਵਗੈਰਾ ਕਰਨੀ ਆ ਤਾਂ ਸਾਰਾ ਸਾਰਾ ਦਿਨ ਲੱਗ ਜਾਂਦੇ, ਵੀ ਆਸਾਨੀ ਨਾਲ ਕਰ ਸਕਦੇ ਹਾਂ, ਕਿਉਂਕਿ ਘਰੋਂ ਤੁਰਦੇ ਤੁਰਾਉਂਦੇ ਤੁਹਾਨੂੰ ਪਤਾ ਹੀ ਹੈ ਨਾ ਵੀ 11-12 ਵੈਸੇ ਹੀ ਵੱਜ ਜਾਂਦੇ ਹੁੰਦੇ ਨੇ। ਵੀ ਆਹ ਵੀ ਚੱਲ ਕੰਮ ਕਾਰ ਜਿਵੇਂ ਆਪਾਂ ਕਾਫੀ ਦਿਨਾਂ ਲਈ ਜਾਣਾ ਹੋਵੇ ਨਾ, ਫਿਰ ਤਾਂ ਥੋੜ੍ਹਾ ਜਿਹੀ ਇਹ ਚੀਜ਼ ਦੀ ਦਿੱਕਤ ਆਉਂਦੀ ਓ ਆਉਂਦੀ ਆ। ਫਿਰ ਤਾਂ ਕਰਕੇ ਜੀ ਆਪਾਂ ਅੱਜ ਦੇ ਜਿਹੜੇ ਕੰਮ ਕਾਰ ਹੈਗੇ ਸੀਗੇ ਉਹ ਸੈੱਟ ਕਰ ਲਏ ਸੀਗੇ। ਫਿਰ ਸ਼ਾਮ ਨੂੰ ਵਾਪਸੀ ਮੋਰਨਿੰਗ ਟਾਈਮ ਆਉਣ ਦਾ ਸੀਗਾ ਅਤੇ ਫਿਰ ਇੱਥੇ ਅਸੀਂ ਚੱਲ ਪਏ ਸੀਗੇ, ਕਿਉਂਕਿ ਜਿਵੇਂ ਇਹ ਸੀਗਾ ਵੀ ਕੱਲ੍ਹ ਨੂੰ ਫਤਿਹ ਦੇ ਪਾਪਾ ਅੱਜ ਹੀ ਰਾਤ ਰਹਿ ਲੈਣਗੇ, ਨਾਲੇ ਮੈਨੂੰ ਛੱਡ ਆਉਣਗੇ, ਫਿਰ ਫਤਿਹ ਔਰ ਉਹਦੇ ਪਾਪਾ ਵਾਪਸ ਆ ਜਾਣਗੇ, ਕਿਉਂਕਿ ਉਹ ਆਪਣੇ ਕੋਲ ਜਾਣਗੇ 2 ਦਿਨ, ਇੱਕ ਦਿਨ ਤੋਂ ਮਤਲਬ ਨੈਕਸਟ ਡੇ ਚਲੇ ਜਾਣਗੇ।
ਆਪਦੇ ਤੋਂ ਪਹਿਲਾਂ ਪਸ਼ੂਆਂ ਦੀ ਫਿਕਰ ਪੈ ਜਾਂਦੀ ਆ, ਹਨਾ। ਕਈ ਵਾਰੀ ਆਪਦੇ ਆਪ ਨੂੰ ਸੋਚ ਕੇ ਇਹ ਲੱਗਦਾ ਹੁੰਦਾ ਵੀ ਇਹਨਾਂ ਨੇ ਸਾਨੂੰ ਰੱਖਿਆ ਹੋਇਆ, ਅਸੀਂ ਇਹਨਾਂ ਨੂੰ ਨਹੀਂ ਰੱਖਿਆ ਹੋਇਆ, ਕਿਉਂਕਿ ਇਹਨਾਂ ਦੀ ਲਾਈਫ ਫਰੀ ਆ ਨਾ ਕਿਸੇ ਉਹਦੇ ਤੋਂ। ਪਰ ਆਪਾਂ ਨੂੰ ਕਿਤੇ ਜਾਣਾ, ਕਿਤੇ ਆਉਣਾ, ਹਨਾ, ਕੋਈ ਪ੍ਰੋਗਰਾਮ ਕੁਛ ਵੀ ਆ ਨਾ, ਇਹਨਾਂ ਦੀ ਫਿਕਰ ਪਹਿਲਾਂ ਹੋ ਜਾਂਦੀ ਆ ਵੀ ਇਹਨਾਂ। ਬਸ ਹੁਣ ਨਾਲ ਦਾਣਾ ਲੈਣ ਰੁਕੇ ਸੀਗੇ। ਇਹਦੇ ਫਤਿਹ ਦੇ ਪਾਪਾ ਕਹਿੰਦੇ ਵੀ ਚਲੋ ਉਹਨਾਂ ਦਾ ਦਾਣਾ ਵਗੈਰਾ ਵੀ ਲੈ ਜਾਈਏ, ਵੀ ਆਏ ਹੋਏ ਆ, ਹਨਾ, ਫਿਰ ਔਖਾ ਹੋ ਜਾਂਦਾ, ਜਿਵੇਂ 30 ਤਰੀਕ ਤੱਕ ਫਿਰ ਸਾਡਾ ਬਿੱਲ ਵੀ ਨਹੀਂ ਲੱਗਣਾ ਹੈਗਾ, ਵੀ ਚਲੋ 10-12 ਦਿਨ ਦੇ ਪਹਿਲਾਂ ਹੀ ਅਰੇਂਜਮੈਂਟ ਕਰ ਲਈਏ। ਹੁਣ ਆਪਦੀ ਸ਼ੋਪਿੰਗ ਤੋਂ ਪਹਿਲਾਂ ਉਹਨਾਂ ਦੀ ਸ਼ੋਪਿੰਗ ਦੀ ਪੈ ਗਈ।
ਬਸ ਜੀ ਜ਼ਿੰਦਗੀ ਦੇ ਰੁਝੇਵੇਂ ਨੇ, ਜਿਵੇਂ ਜਿਵੇਂ ਉਮਰ ਵੱਧਦੀ ਉਵੇਂ ਉਵੇਂ ਹੈ ਨਾ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਵੀ ਵੱਧਦੀਆਂ ਨੇ, ਹੈ ਨਾ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਇਹ ਹੈਗਾ ਸੀ ਮੈਂ ਦੋ ਦੋ ਦਿਨ ਦੇ ਨੈਕਸਟ ਮਤਲਬ ਇਕੱਠੇ ਬਲੋਗ ਕਰਤੇ ਵੀ ਇੰਨੇ ਦਿਨਾਂ ਦਾ ਫਿਰ ਗੈਪ ਕਵਰ ਕਰਨਾ ਔਖਾ ਹੋ ਜਾਂਦਾ। ਇੱਥੇ ਸਾਡੀ ਹੈਗੀ ਸੀ, ਅਸੀਂ ਪੱਗਾਂ ਲੈਣੀਆਂ ਸੀਗੀਆਂ ਉਹ। ਬਾਕੀ ਇਹ ਸੀਗਾ ਵੀ ਮਤਲਬ ਅਸੀਂ ਬਹੁਤ ਦੁਕਾਨਾਂ 'ਤੇ ਜਾਣਾ ਸੀਗਾ, ਜਿਵੇਂ ਛੋਟਾ ਮੋਟਾ ਆਪਣਾ ਵੀ ਮੇਕਅਪ ਦਾ ਵੀ ਸਮਾਨ ਲੈਣਾ ਸੀਗਾ, ਹੋਰ ਵੀ ਮੈਂ ਜੁਐਲਰੀ ਵਗੈਰਾ ਵੀ ਸੀ ਮੇਰੀ, ਪਰਸ ਵਗੈਰਾ ਸੀ, ਹੋਰ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਨਾ ਵੀ ਇੱਦਾਂ ਦੇ ਬਹੁਤ ਸਾਰਾ ਸਮਾਨ ਸੀਗਾ ਜਿਨ੍ਹਾਂ ਜਿਨ੍ਹਾਂ ਦੇ ਦੁਕਾਨਾਂ 'ਤੇ ਅਸੀਂ ਪਹੁੰਚਣਾ ਸੀਗਾ। ਅਤੇ ਕਈ ਥਾਵਾਂ 'ਤੇ ਇਹ ਹੋ ਜਾਂਦਾ ਵੀ ਆਪਣੇ ਯਾਦ ਰਹਿੰਦਾ ਏ ਅਤੇ ਕਈ ਵਾਰੀ ਨਹੀਂ ਵੀ ਹੁੰਦਾ, ਤਾਂ ਕਰਕੇ ਫਿਰ ਮੈਂ ਹਰ ਜਗ੍ਹਾ ਸ਼ੂਟ ਨਹੀਂ ਕੀਤਾ ਹੈਗਾ ਬਲੋਗ। ਪਰ ਇਹ ਆ ਵੀ ਜੋ ਚੀਜ਼ਾਂ ਲਈਆਂ ਕਰੀਆਂ ਹੋਈਆਂ ਨੇ ਉਹ ਤੁਹਾਨੂੰ ਸਭ ਕੁਛ ਦਿਖ ਹੀ ਜਾਣਾ ਏ। ਇੱਥੇ ਫਾਈਨਲ ਅਸੀਂ ਪੱਗਾਂ ਡਿਸਾਈਡ ਕਰਨ ਲੱਗੇ ਹੋਏ ਸੀਗੇ, ਥੋੜ੍ਹੀ ਬਹੁਤੀ ਕਲਰ ਦੀ ਹੋ ਰਹੀ ਸੀਗੀ ਇੱਦਾਂ ਹੈ ਨਾ ਵੀ ਕਲਰ ਸੇਮ ਨਹੀਂ ਸੀ ਮਿਲਦੇ ਹੈਗੇ। ਇਹ ਹੈਗੀ ਆ ਜੀ ਖੰਨੇ ਦੀ ਏਵਨ ਵਾਲਿਆਂ ਦੀ ਪੱਗਾਂ ਦੀ, ਮਤਲਬ ਬਹੁਤ ਜ਼ਿਆਦਾ ਮਸ਼ਹੂਰ ਆ ਜੀ ਦੁਕਾਨ।
ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਇਹ ਦੁਕਾਨ 'ਤੇ ਹੈਗੀ ਸੀਗੀ ਆਪਾਂ ਮੇਕਅਪ ਦਾ ਸਮਾਨ ਅਤੇ ਕੁਛ ਮੇਰੀ ਜਵੈਲਰੀ ਵਗੈਰਾ ਸੀਗੀ, ਉਹ ਆਪਾਂ ਲੈਣੀ ਸੀਗੀ ਅਤੇ ਮੇਕਅਪ ਕਿੱਟ ਵਗੈਰਾ ਤਿਆਰ ਕਰਵਾਉਣੀ ਸੀ ਉਹ। ਅਤੇ ਬਸ ਇੱਦਾਂ ਹੀ ਮੈਂ ਲੱਗੀ ਹੋਈ ਸੀਗੀ ਆਪਦਾ ਸਮਾਨ ਲੈਣ। ਬਸ ਅੱਜ ਵੀ ਅਸੀਂ ਮਤਲਬ ਸੁਬਾਹ ਤੋਂ ਲੈ ਕੇ ਨਾ ਹੁਣ ਵੀ ਸਾਨੂੰ ਤਕਰੀਬਨ ਮੈਨੂੰ ਲੱਗਦਾ 4-5, 4 ਕੁ ਵੱਜ ਗਏ ਸੀਗੇ। ਅੱਜ ਦਾ ਵਿਆਹ ਵੀ ਅਸੀਂ ਮਿਸ ਕਰ ਲਿਆ ਸੀਗਾ। ਜਿਵੇਂ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਮੈਂ ਦਿਖਾਇਆ ਸੀਗਾ ਵੀ ਆਪਾਂ ਜਾਗੋ 'ਤੇ ਜਾ ਕੇ ਆਏ ਸੀਗੇ ਭਾਣਜੇ ਦੇ, ਪਰ ਘਰ ਦੇ ਵਿੱਚ ਹੈ ਨਾ ਇਹ ਸੀਗਾ ਵੀ ਜਿਵੇਂ ਹੁਣ ਭਰਾ ਦੀ ਮੈਰਿਜ ਕਰਕੇ ਫਿਰ ਸਾਤੋਂ ਉਹ ਮੈਰਿਜ 'ਤੇ ਵੀ ਨਹੀਂ ਜਾ ਹੋਇਆ ਹੈਗਾ। ਉਹਨਾਂ ਨੂੰ ਭੈਣ ਉਹਨਾਂ ਨੂੰ ਵੀ ਇਹੀ ਕਿਹਾ ਸੀਗਾ, ਕਿਉਂਕਿ ਉਹਨਾਂ ਨੂੰ ਵੀ ਪਤਾ ਸੀਗਾ ਨਾ ਵੀ ਕੱਲ੍ਹ ਤੋਂ ਆਪਣੇ ਮਤਲਬ ਕੜਾਹੀ ਚੜ੍ਹ ਜਾਣੀ ਆ ਹੈ ਨਾ। ਕੜਾਹੀ ਚੜ੍ਹਨ ਕਰਕੇ ਫਿਰ ਇਹ ਸੀਗਾ ਵੀ ਅੱਜ ਜਿਹੜੀ ਸ਼ੋਪਿੰਗ ਕਰਨ ਵਾਲੀ ਆ ਉਹ ਕਰ ਲਈਏ, ਤਾਂ ਕਰਕੇ ਵੀ ਫਿਰ ਹੋਰ ਵੀ ਕੰਮ ਕਾਰ ਹੋ ਜਾਂਦੇ ਨੇ। ਫਿਰ ਇੱਕ ਦੋ ਕੁ ਵਿੱਚ ਫੰਕਸ਼ਨ ਸੀਗੇ ਜਿੱਥੇ ਆਪਾਂ ਨੂੰ ਫਿਰ ਜਾਣਾ ਪੈਣਾ ਸੀਗਾ, ਤਾਂ ਕਰਕੇ ਅਸੀਂ ਅੱਜ ਮੈਰਿਜ ਮਿਸ ਕਰਤੀ ਸੀਗੀ। ਕੁਛ ਇਹ ਸੀਗਾ ਵੀ ਜਿੱਥੇ ਪੈਲਸ ਦੇ ਵਿੱਚ ਮੈਰਿਜ ਸੀ ਉਹ ਥੋੜ੍ਹਾ ਜਿਹਾ ਮਤਲਬ ਦੂਰ ਸੀਗਾ, ਉਹਦੇ ਕਰਕੇ ਵੀ ਫਿਰ ਆਪਾਂ ਨੂੰ ਜਾਣ ਦਾ ਇਹ ਹੋ ਗਿਆ ਨਾ ਵੀ ਜਿਵੇਂ ਨੇੜੇ ਹੋ ਗਏ ਫਿਰ ਆਪਾਂ ਚਲੋ ਇਹ ਸੀਗਾ ਵਿੱਚ 'ਚ ਜਾ ਕੇ ਵੀ ਵਾਪਸ ਆ ਜਾਂਦੇ। ਅੱਜ ਤਾਂ ਬਸ ਇਹੀ ਸੀਗਾ ਜਿਵੇਂ ਟਾਈਆਂ ਬੈਲਟਾਂ ਵਗੈਰਾ ਹੈ ਨਾ, ਟਾਈ ਵਗੈਰਾ ਦਾ ਸੀ, ਪੱਗ ਦੀ ਉੱਦਾਂ ਮੈਚਿੰਗ ਵਗੈਰਾ ਕਰਦਿਆਂ ਨੂੰ ਹੈ ਨਾ ਵੀ ਇੱਕ ਇੱਕ ਦੁਕਾਨ, ਕਦੇ ਉਹ ਦੁਕਾਨ 'ਤੇ ਜਾਓ, ਕਦੇ ਉਹ ਦੁਕਾਨ 'ਤੇ, ਬਸ ਇੱਦਾਂ ਕਰਦਿਆਂ ਕਰਦਿਆਂ ਨੂੰ ਬਹੁਤ ਟਾਈਮ ਹੋ ਗਿਆ ਸੀਗਾ। ਜਿਨ੍ਹਾਂ ਨੇ ਨਹੀਂ ਦੇਖਿਆ ਜੀ, ਦੇਖੋ ਖੰਨੇ ਦਾ ਬਾਜ਼ਾਰ। ਜਿਵੇਂ ਮੈਨੂੰ ਸਹੁਰਿਆਂ ਸਾਈਡ ਤੋਂ ਤਾਂ ਜੀ ਸਾਨੂੰ ਅਮਲੋਹ ਸ਼ਹਿਰ ਲੱਗਦਾ ਏ, ਬਟ ਸਾਨੂੰ ਜਿਵੇਂ ਸ਼ੁਰੂ ਤੋਂ ਖੰਨੇ ਸ਼ਹਿਰ ਦੀ ਆਦਤ ਬਣੀ ਹੋਈ ਹੈ ਨਾ, ਪਰ ਖੰਨੇ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਮਤਲਬ ਬਹੁਤ ਬਹੁਤ ਜ਼ਿਆਦਾ ਛੋਟਾ ਏ ਹੈ ਨਾ, ਕਿਉਂਕਿ ਜਿਹੜਾ ਖੰਨਾ ਸ਼ਹਿਰ ਬਹੁਤ ਜ਼ਿਆਦਾ ਏ, ਉਹਦੇ ਕਰਕੇ ਵੀ ਸਾਨੂੰ ਇਹ ਹੁੰਦਾ ਨਾ ਵੀ ਇੱਥੇ ਕਾਫੀ ਵਰਾਇਟੀ ਮਿਲ ਜਾਂਦੀ ਆਪਾਂ ਨੂੰ ਕਿਸੇ ਕੋਈ ਵੀ ਮਤਲਬ।